ਭਗਤਾ।
ਹਾਂ, ਇਹ ਰਿਹਾ Baba, ਇਹੀ ਹੈ।
ਭਗਤਾ, ਸੇਵਾ ਲਾ ਕੇ ਜਾ ਕੋਈ।
ਇਹੀ ਸੀ Baba.
ਸੇਵਾ ਲਾ ਕੇ ਜਾ ਕੋਈ ਭਗਤਾ, ਤੈਨੂੰ ਸੱਟਾ ਦਿੰਦੇ ਰਵਾਂਗੇ।
ਇਹੀ ਸੀ। Baba, ਇਹੀ ਸੀ, ਇਹੀ ਸੀ।
ਆਈ ਸੀ।
ਅੱਛਾ, ਇਹਨੇ ਆਪਣੇ ਡਾਕਾ ਮਾਰਿਆ?
ਡਾਕਾ ਇਹਨੇ।
ਪੁੱਤ, ਡਾਕਾ ਤੂੰ ਮਾਰਿਆ?
ਨਹੀਂ।
ਮਾਰਿਆ ਤਾਂ ਤੂੰ ਹੀ।
Baba बाजार से आ रहा हूँ अभी।
ਡਾਕਾ ਤਾਂ ਪੁੱਤ ਤੂੰ ਹੀ ਮਾਰਿਆ।
ਨਹੀਂ,
ਆ ਨਕਲੀ ਬਾਬੇ ਆਏ ਫਿਰਦੇ।
ਚਲੋ ਕੋਈ ਨਹੀਂ ਪੁੱਤ, ਆ ਐਨਕ
ਐਨੇ ਮੇਰੀ ਐਨਕ ਤੋੜਤੀ।
ਚੱਲ ਕੋਈ ਨਹੀਂ, ਜਾ ਵੜੈਣ ਦੇ ਪੁੱਤ। ਚੱਲ ਕੋਈ ਨਹੀਂ ਪੁੱਤ, ਚੌਲ ਚੂਲ ਖਾਂਦੇ ਰਿਹਾ ਕਰੋ।
क्या वीडियो बना रहा तू?
ਲੋ ਵੀ ਬਾਬੇ, Baba ji ਆਸ਼ੀਰਵਾਦ ਦਿਓ ਸਾਨੂੰ, ਸਾਡਾ ਚੈਨਲ ਚੱਲੇ।
ਪੁੱਤ, ਚੜ੍ਹਦੀ ਕਲਾ ਚ ਰਹੋਗੇ ਤੁਸੀਂ।
ਚਾਰਜਸ ਕੀ ਨੇ?
ਸਮਝੀ ਜਾ ਬਸ।
ਠੀਕ ਹੈ ਜੀ, ਫੂਕ।
ਤੁਹਾਨੂੰ ਸ਼ਰਾਬ ਮਿਲ ਜੇ ਪੁੱਤ, ਤੁਹਾਡੇ ਕਬੂਤਰ ਦਾ ਖੁੱਡਾ ਪੱਟਿਆ ਜਾਵੇ।
ਲੋ ਵੀ ਬਾਬਿਓ, ਆਪਾਂ ਚੱਲੇ ਆ Prank ਕਰਨ ਵਿਦ ਅੰਮ੍ਰਿਤ Bathinda ਤੋਂ।
ਜੈ ਸੰਤਾਂ ਦੀ, ਬੋਲ ਸੱਚੇ।
ਨਾਲ ਮੇਰੇ ਵਿੱਕੀ ਪ੍ਰੋਡਿਊਸਰ, ਆਪਣੇ ਭਰਾ, ਸਾਰੇ ਚੱਲੇ ਆ। ਆਪਾਂ ਦੇਖਦੇ ਆ ਕੀ ਬਣਦਾ ਕੀ ਨਹੀਂ। ਆ ਸਾਡਾ ਸਕੂਲ ਹੈ ਬਈ, ਇੱਥੋਂ ਅਸੀਂ ਡਿਗਰੀ ਲਿੱਤੀ ਹੈ ਭੋਰਨ ਦੀ। ਬਾਕੀ ਜੈ ਸੰਤਾਂ ਦੀ।
ਕੁੱਤਾ ਕਾਤਾ ਨਾ ਮਗਰ ਪੈ ਜਾਏ ਸ਼ੇਰਾ।
ਨਹੀਂ ਪੈਂਦਾ ਸ਼ੇਰਾ। ਰੱਖ ਬਸ ਜੇਰਾ।
ਦੇ ਦਈਏ ਤੈਨੂੰ ਗਿੱਦੜ ਸਿੰਘੀ, ਫਿਰ ਮੰਨੇਗਾ ਬਾਬਿਆਂ ਨੂੰ।
ਦੇ ਦੋ Baba ji, ਦੇ ਦੋ, ਮੰਨਣਾ ਹੀ ਪੈਣਾ।
ਦੇ ਦਿੰਨੇ ਆ ਤੈਨੂੰ ਗਿੱਦੜ ਸਿੰਘੀ।
ਕੀ ਰੇਟ ਹੈ Baba?
ਆ ਬੱਸ ਤੇ ਲੈ ਚੱਲ ਪੁੱਤ ਮੈਨੂੰ।
ਆ ਉਹ ਸਕੂਲ ਹੈ ਜਿੱਥੋਂ ਬਾਬੇ ਨੇ ਡਿਗਰੀ ਲਿੱਤੀ ਹੈ ਬਾਬੇ ਬਣਨ ਦੀ।
ਪੁੱਤ, ਆ ਸਕੂਲ ਚੋਂ ਮੈਂ ਪੜ੍ਹ ਕੇ Baba ਲੱਗਿਆ।
ਅੱਛਾ।
ਤੁਹਾਨੂੰ ਵੀ ਗਿੱਦੜ ਸਿੰਘੀ ਦਵਾਉਣਾ ਮੈਂ, ਚਲੋ ਮੇਰੇ ਨਾਲ ਚਲੋ।
ਚਲੋ।
ਗੱਲਾਂ ਕਰਦੀ ਯਾਦ ਮੈਂ ਬਚਨੇ ਸ਼ੇਖ ਨੂੰ ਕਰਦੀ, ਹੁਣ ਤਾਂ ਹਾਜ਼ਰ ਹੋ ਜਾ।
ਆਏ ਬਾਬੇ ਆਪਣੇ ਬਠਿੰਡੇ ਏਰੀਏ 'ਚ ਬਾਬੇ ਹੋਣੀ ਵੀ ਆਏ ਫਿਰਦੇ ਨੇ, ਕੱਲੇ ਪੁਸ਼ਪਾ ਨਹੀਂ।
ਪੁੱਤ, ਤੇਰਾ ਚੜਾ ਦਿਆਂਗੇ ਅਸੀਂ।
Baba ji, ਆਏ ਕਿੱਥੇ? Maha kumb ਤੋਂ ਆਏ ਹੋ?
ਨਾ ਨਾ ਪੁੱਤ, ਸੰਜੇ ਨਗਰ 'ਚ ਹੀ ਆਪਾਂ ਘਰ ਲਿਆ ਆਪਣਾ ਪੁੱਤ।
ਸੰਜੇ ਨਗਰੋਂ।
ਅੱਛਾ ਵੀਰੇ, ਅੱਛਾ।
ਮੰਗ ਮੰਗ ਕੇ ਪਰਮਾਤਮਾ ਨੇ, ਭੋਲੇਨਾਥ ਨੇ ਘਰ ਦਵਾਤਾ ਆਪਾਂ ਨੂੰ।
ਅੱਛਾ। ਬਿਜ਼ਨਸ ਸਹੀ ਚੱਲੀ ਜਾਂਦਾ?
ਬਿਜ਼ਨਸ ਆਪਣਾ ਮੰਗ ਕੇ ਸਹੀ ਚੱਲਦਾ ਹੈ ਮੇਰਾ ਸ਼ੇਰਾ।
ਤੇ ਨਸ਼ਾ ਪੱਤਾ ਕਰੀਦਾ ਸ਼ਾਮ ਨੂੰ?
ਨਸ਼ਾ ਪੱਤਾ ਪੁੱਤ ਚਲਮਾ ਹੀ ਪੀਨੇ ਆ, ਹੋਰ ਆਪਾਂ ਬਾਬਿਆਂ ਨੂੰ ਕੋਈ ਸੂਟ ਹੀ ਨਹੀਂ ਕਰਦਾ।
ਅੱਛਾ।
ਹੋਰ।
ਚਲੋ ਜੀ, ਜੈ ਸੰਤਾਂ ਦੀ।
ਵਾਹ ਨਿਰੰਜਨ। ਭਗਤੋ, ਜਿਉਂਦੇ ਰਹੋ, ਸੱਟਾ ਦਿੰਦਾ ਰਹਾਂਗੇ। ਹਾਂਜੀ। ਤੁਸੀਂ ਹਟਦੇ ਹੋ ਕਿ ਨਹੀਂ ਹਟਦੇ ਓਏ? ਹਟਦੇ ਹੋ ਕਿ ਨਹੀਂ ਹਟਦੇ? ਹੈ ਪੰਗੇ ਲੈਣੋਂ ਨਹੀਂ ਹਟਦੇ ਤੁਸੀਂ ਓਏ? ਭੱਜ ਲਓ ਤੁਸੀਂ, ਮੈਂ ਤੁਹਾਨੂੰ ਕਹਿਤਾ ਮੈਨੂੰ ਛੱਡ ਦੋ। ਹਟਦੇ ਨਹੀਂ ਤੁਸੀਂ ਪੰਗੇ ਲੈਣੋਂ।
ਸ਼ੇਰੋ ਸ਼ੇਰੋ ਜਾਓ ਤੁਸੀਂ, ਤੁਸੀਂ ਧੀ ਦੇ। ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਵੀਡੀਓ ਡਿਲੀਟ ਕਰ ਦੇ ਪੁੱਤ, ਤੇਰੇ ਕਾਲੇ ਚਿੱਠੇ ਖੋਲ ਦੇਣੇ ਆ ਮੈਂ।
ਜਾ ਯਾਰ, ਤੂੰ ਐਕਸ਼ਨ ਛੋੜ ਕੇ ਨਹੀਂ।
ਦੇ ਦਿਆਂਗੇ ਗਿੱਦੜ ਸਿੰਘੀ, ਜਾਉਂਦੇ ਰਹੋ। ਪੇਪਰਾਂ 'ਚੋਂ ਫੇਲ ਤੁਸੀਂ ਇੱਕ ਵਾਰ ਨਹੀਂ ਹੁੰਦੇ ਅੱਜ ਤੋਂ ਬਾਅਦ, ਮੈਂ ਤੁਹਾਨੂੰ ਕਹਿਤੀ ਗੱਲ, ਕਹਿਤੀ ਗੱਲ।
ਦੋ ਵਾਰੀ ਹੋਵਾਂਗਾ।
ਮੈਨੂੰ ਮੇਰਾ ਇੱਕ ਤਾਂ ਮੇਰਾ ਪਹਿਲਾਂ ਹੀ ਘਰ ਦਿਮਾਗ ਖਰਾਬ।
ਆ ਦੇ Baba ਜੀ, ਕਿੱਥੋਂ ਆਏ ਤੁਸੀਂ? ਦੱਸੋ ਸਾਨੂੰ ਫਿਰ।
ਵੀਰੇ ਵੀਡੀਓ ਬੰਦ ਕਰ ਲੈ, ਮੈਂ ਤੁਹਾਨੂੰ ਕਹਿਤੀ ਗੱਲ।
ਨਹੀਂ, ਕਿੱਥੋਂ ਆਏ ਹੋ?
ਉਹ ਨਹੀਂ ਬਾਬਾ,
ਮੈਂ ਯੂਪੀ ਵਾਲੀ ਸਾਈਡ ਤੋਂ ਆਇਆ, ਟ੍ਰੇਨ 'ਚੋਂ ਛਾਲ ਮਾਰੀ ਆ। ਹੁਣ ਆਹ ਬੋਰਡ ਦੇ ਕੋਲੇ ਮੇਰਾ ਆਸਣ ਲੱਗ ਗਿਆ ਤੇ ਤੁਸੀਂ ਮੇਰੇ ਨਾਲ ਪੰਗੇ ਜੇ ਨਾ ਲਈ ਜਾਓ। ਤੁਹਾਨੂੰ ਗੱਲ ਸਮਝਾਤੀ ਮੈਂ।
ਨਹੀਂ, ਬੋਰਡ ਦੇ ਇੱਥੇ ਲੱਗੀ Baba ਜੀ।
ਉਹ ਬਾਉਲ ਜੀ ਨਾ ਛੇੜ, ਤੈਨੂੰ ਮੈਂ ਕਿਹਾ। ਉਹ ਤੁਸੀਂ ਹਟਦੇ ਕਿ ਨਹੀਂ ਹਟਦੇ ਓਏ?
Baba ਜੀ ਪੁੱਛ ਹੀ ਰਹੇ ਆ, ਤੁਸੀਂ ਤਾਂ ਐਂ ਗੁੱਸਾ ਕਰੀ ਜਾਂਦੇ ਹੋ।
Baba ji ਕੁਛ ਨਹੀਂ ਕਰ ਰਹੇ, ਉਹੀ ਆ ਬਸ।
Baba ਜੀ, ਤੁਸੀਂ ਤਾਂ ਖੁਸ਼ ਹੋਣੇ, ਸੱਪ ਵੀ ਨਹੀਂ ਬੈਠਾ Baba ਜੀ।
ਲੈ ਚੌਂਕੜੀ ਮਾਰ ਕੇ ਬਹਿਣਾ ਪੈਣਾ।
ਬਹਿ ਨਾ Baba ਜੀ।
ਤੂੰ ਐਨਕ ਤਾਂ ਲਾ ਲਾ ਬੱਚੀ, ਤੇਰੇ ਤੇ ਮੈਨੂੰ ਗੁੱਸਾ ਆਈ ਜਾਂਦਾ। ਤੇਰੀ ਦਾੜੀ ਆਉਣੀ ਨਹੀਂ ਕਦੇ ਵੀ,
ਉਹ ਸੌਰੀ ਬਾਬਾ, ਐਵੇਂ ਨਾ ਬੋਲ।
ਸਾਰੀ ਉਮਰ ਏਦਾਂ ਹੀ ਰਹੇਗਾ ਤੇ ਥੱਲੋਂ ਵੀ ਤੇਰਾ ਕੰਮ ਬੰਦ ਹੋ ਜਾਣਾ।
ਉਹ ਬਾਬਾ ਐਵੇਂ ਨਾ ਬੋਲ।
Baba ਐਵੇਂ ਨਾ ਬੋਲਿਆ, ਛੋਟਾ ਭਾਈ ਹੈ ਆਪਣਾ।
ਤਿੰਨ ਭਰਾ ਹੋ ਤੁਸੀਂ,
ਹਾਂ Baba ਜੀ।
ਭੈਣ ਤੁਹਾਡੀ ਇੱਕ ਵੀ ਨਹੀਂ ਹੈਗੀ।
ਸਹੀ ਹੈ।
ਸ਼ੇਰਾ ਕੈਮਰਾ ਬੰਦ ਕਰ ਲੈ ਤੂੰ ਪਹਿਲਾਂ। ਹੁਣ ਤੇਰੇ ਮੈਂ ਲਾਵਾਂ ਪੱਥਰ ਡਾਵਾਂ ਤੇਰੇ।
ਨਹੀਂ Baba, ਆਪਣੇ ਨਾਲ ਕਿਉਂ
ਲੈ ਭੱਜੋ ਫਿਰ ਹੁਣ ਤੁਸੀਂ, ਭੱਜ ਲੋ, ਭੱਜ ਲਾ ਹੁਣ।
ਨਾ ਨਾ Baba ਨਾ, ਸੌਰੀ।
ਤੈਨੂੰ ਸ਼ੇਰਾ, ਤੈਨੂੰ ਕੋਈ ਨਹੀਂ ਬਚਾ ਸਕਦਾ।
Baba ਅੱਗੇ ਦੇ ਮੈਨੂੰ ਬੀੜੀ ਦਾ ਬੰਦ ਕਰ ਕਹਿਣਾ
ਤੈਨੂੰ ਕਹੀ ਆ ਨਾ ਬੀੜੀ ਪਿਆ ਦੇ ਮੈਨੂੰ।
ਬੀੜੀ ਪਿਲਾ ਅੰਕਲ ਤੋਂ ਲੋ ਪੈਸੇ ਦਵਾ
ਅੰਕਲ ਵਿਚਾਰਾ ਕੀ ਕਰੇ, ਉਹ ਤਾਂ ਆਪ ਮੇਰੇ ਵਾਂਗੂ ਇੱਥੇ ਆਸਣ ਲਾਈ ਬੈਠਾ, ਤੁਸੀਂ ਪੰਗੇ ਲਈ ਜਾਂਦੇ ਹੋ।
जाओ गुरु कहते जाओ जाओ।
ਇਹ ਇਹਨਾਂ ਨੇ ਮੈਨੂੰ ਬਹੁਤ ਤੰਗ ਕੀਤਾ ਜੀ, ਸੰਜੇ ਨਗਰ ਤੋਂ ਲੈ ਕੇ ਇੱਥੋਂ ਤੱਕ ਮੇਰੇ ਮਗਰ ਆਹ ਮੋਬਾਈਲ ਜਿਹਾ ਲਈ ਫਿਰਦੇ ਆ ਯਾਰ।
ਨਾ ਕਰੀਏ ਜੀ Baba ਜੀ।
ਲੈ
ਬੀੜੀ ਪਿਆ ਦੇ ਮੈਨੂੰ ਪੁੱਤ। ਹਾਂ ਤੂੰ ਛੇੜ ਨਾ ਮੈਨੂੰ, ਛੇੜ। ਅੰਕਲ ਤੁਹਾਡੇ ਇੱਥੋਂ ਦੇ ਬਹੁਤ ਜਵਾਕ ਖਰਾਬ ਨੇ।
ਸੰਜੇ ਨਗਰ ਦੇ Baba.
ਆਹ ਵੇਖ ਲਓ ਹੁਣ।
Baba ji ਸਾਨੂੰ ਸ਼ੱਕ ਹੋ ਰਿਹਾ ਤੁਹਾਡੇ ਤੇ।
ਸ਼ੱਕ ਤਾਂ ਪੁੱਤ ਤੁਹਾਡਾ ਦੂਰ ਇੱਕ ਮਿੰਟ 'ਚ ਹੀ ਕਰ ਦੂੰ ਜਦੋਂ ਮਾਰਿਆ ਮੈਂ ਰੋੜਾ ਜਾ।
ਨਕਲੀ ਹੈ
ਪੰਜਾਬੀ Baba ਯਾਰ, ਜੁੱਤੀ ਦਾ ਦੱਸੀ ਜਾਂਦਾ ਲੈ।
ਹਟਦੇ ਨਹੀਂ ਹਟਦੇ ਤੁਸੀਂ ਫਿਰ? ਲੈ ਫਿਰ
Baba ਮੈਂ ਇਹਨਾਂ ਨੂੰ ਨੀ ਜਾਣਦਾ, ਮੇਰੇ ਨਾਲ ਮਾਰੀ।
ਹੱਥ 'ਚ ਰੱਖ, ਹੱਥ ਖੋਲ, ਬੰਦ ਕਰ।
ਤੇਰੀ ਕੰਮ ਕਰਤਾ ਓਏ।
ਉਹ Baba ਆ ਕੀ ਕਰਤਾ?
ਉਰੇ ਆ, ਤੈਨੂੰ ਵੀ ਕਰਾਂ ਲੋਟ ਮੈਂ।
ਉਹ Baba
ਤੂੰ ਮੈਂ ਲੱਗਦਾ ਬਾਬੇ ਕੰਮ ਹੋ ਗਿਆ ਇਹਦਾ ਉਰੇ। ਦੋਸਤੋ, ਆਪਾਂ ਦੇਖ ਸਕਦੇ ਆ ਬਾਬੇ ਨੇ ਆਪਣਾ ਭਰਾ ਸਿੱਟ ਲਿਆ। ਬਾਬੇ ਦਾ ਜੋੜਾ ਹੋ ਗਿਆ। ਵਿੱਕੀ, ਬਾਬਿਆਂ ਨੂੰ ਸਹੀ ਕਰ ਦੇ Baba.
ਹੱਥ ਕਰ। ਆਖੀ ਜਾਨਾ ਕਦੋਂ ਦੇ, ਨਾ ਪੰਗੇ ਲਓ, ਨਾ ਲਓ। ਬੀੜੀ ਕਿੱਧਰ ਕਿੱਧਰ?
ਵਧੀਆ Baba ji.
ਜਿਉਂਦੇ ਵਸਦੇ ਰਹੋ ਪੁੱਤ ਬਾਹਰਲੇ ਦੇਸ਼ਾਂ ਚੋਂ ਜਿਹੜੇ ਸਾਨੂੰ ਵੇਂਦੇ ਆ। ਅੱਜ ਜਿਹਨੇ ਪੁੱਤ ਕੀਤਾ ਕਿਸੇ ਦਾ ਮੱਕੂ ਠੱਪਣ ਲਈ,
ਮੱਕੂ ਠੱਪਣ ਲਈ।
ਬਹੁਤ ਗਲਤ ਗੱਲ ਹੈ ਇਹ ਵੀ।
ਆਪਾਂ ਐਂ ਕਰਦੇ ਆ।
ਹਰੇ ਆਲੂ ਆ ਸਾਰੇ ਬਈ, ਚੈੱਕ ਕਰ ਸਕਦੇ ਹੋ ਤੁਸੀਂ। ਦੋ ਬੈਂਗਣ ਰੱਖੇ ਆ ਬਾਬਿਆਂ ਨੇ। ਤੇਰਾ ਤੂੰ ਨਾ ਟੱਪ ਫਿਰ, ਤੂੰ ਨਾ ਪੰਗਾ ਲੈ ਪੁੱਤ। ਅਸੀਂ ਪੜ੍ਹਾਈ ਕੀਤੀ ਹੁੰਦੀ ਹੈ, ਇਹਦੀ ਵਿੱਦਿਆ ਅਸੀਂ ਪ੍ਰਾਪਤ ਕੀਤੀ ਹੋਈ ਆ, ਟੂਣਿਆਂ ਟਾਣਿਆਂ ਦੀ, ਕਾਲੇ ਜਾਦੂ ਦੀ ਵਿੱਦਿਆ ਅਸੀਂ ਲਈ ਹੋਈ ਹੈ। ਇਹ ਜਿਹਨੇ ਵੀ ਕੀਤਾ, ਕਿਸੇ ਦਾ ਮੱਕੂ ਠੱਪਣ ਨੂੰ ਕੀਤਾ, ਉਹਨੂੰ ਤੁਸੀਂ ਕਮੈਂਟਾਂ 'ਚ ਗਾਲ ਦੇ ਸਕਦੇ ਹੋ।
ਆ Baba,
ਜਿਹਨੇ ਵੀ ਕੀਤਾ, ਸ਼ਾਇਦ ਉਹਦੇ ਤੱਕ ਪਹੁੰਚ ਜੇ ਜਿਹਨੇ ਇਹ ਕੀਤਾ। ਚਲੋ ਵੀ,
Baba ji ਹੈ ਕੀ ਇਹ?
ਇਹ ਪੁੱਤ ਢਾਲਾ ਲਾਇਆ ਜਾਂਦਾ ਹੈ ਕਿਸੇ ਦਾ ਕੰਮ ਰੋਕਣ ਲਈ।
ਇਹ ਕਿੰਨੇ ਪ੍ਰਕਾਰ ਦੀਆਂ ਚੀਜ਼ਾਂ ਨੇ?
ਇਹ ਕਿਸੇ ਸਬਜ਼ੀ ਵਾਲੇ ਦਾ ਕੰਮ ਰੋਕਣ ਲਈ ਢਾਲਾ ਲਾਇਆ ਗਿਆ ਇਹ।
ਅੱਛਾ।
ਜਿਵੇਂ ਕਿ ਸਬਜ਼ੀ ਵਾਲੇ ਬਾਬੇ ਵੀ ਹੁੰਦੇ ਸੀ ਪਹਿਲਾਂ, ਮੇਰਾ ਵੀ ਢਾਲਾ ਲਾਇਆ, ਮੈਂ Baba ਬਣ ਗਿਆ ਹੁਣ।
ਨਕਲੀ Baba ਹੈਗਾ ਤੂੰ, ਨਕਲੀ Baba ਹੈਗਾ ਤੂੰ, ਨਕਲੀ
ਓਏ
ਓਏ,
Baba ਹੈਗਾ
ਉਹਦੇ ਵੀਡੀਓ ਬਣਾਈ ਜਾਂਦੇ।
ਗਾਣਾ ਗਾ ਦੋ Baba ਜੀ।
ਤੂੰ, ਨਕਲੀ Baba ਹੈਗਾ ਤੂੰ, ਨਕਲੀ Baba ਹੈਗਾ।
ਬਾਏ ਕਰ ਦੋ।
ਉਹ ਐਸਾ ਤਾਂ ਕਰਦੇ ਅਮਨੀ ਵਾਲਾ।
ਮੈਂ ਅਮਲੀ ਨਾਲ ਵਿਆਹ ਨਿਕਲ ਆਉਂਦੀ ਯੇ ਯੇ।
ਆਵਾਜ਼ ਫਕੀਰਾਂ ਦੀ ਸੁਣ ਲੈ ਕੁੜੇ ਚਿੱਤ ਲਾ ਕੇ,
ਮੰਤਰ ਲਾ ਥੱਲੇ ਡੇਗ ਦੇ, ਮੰਤਰ ਲਾ ਥੱਲੇ ਡੇਗ ਦੇ।
ਹਾਂ ਆਪੇ ਆਪ ਖੇਲੀ ਜਾਂਦੀ ਗੇਮ ਐ।
Baba ਪਵਾ ਪੀਣਾ।
ਆਵਾਜ਼ ਫਕੀਰਾਂ ਦੀ ਸੁਣ ਲੈ ਕੁੜੇ ਚਿੱਤ ਲਾ ਕੇ। ਕੈਮਰਾ ਕਰਨਾ ਬੰਦ ਅੜੀ।
ਕੈਮਰਾ ਬੰਦ ਆ ਜੀ, ਮੈਂ ਇਹਨੂੰ ਜਾਣਦਾ ਹੀ ਨਹੀਂ ਮੁੰਡੇ ਨੂੰ, ਮੈਂ ਕੀ ਲੈਣਾ ਹੈਗਾ ਮੈਂ।
ਤੂੰ ਦੇ ਦੇ ਬਾਬੇ ਦੀ ਚੇਨੀ।
ਬਸ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਹੋ ਗਿਆ ਅਸਰ, ਹੋ ਗਿਆ, ਹੋ ਗਿਆ, ਹੋ ਗਿਆ। ਪਾ ਝੋਲਿਆ ਚ ਚੇਲੇ ਬੰਦ ਕਰ ਲਾ ਤੂੰ ਵੀ।
ਨਹੀਂ Baba ji, ਇਹ ਹੁਣ ਬਾਤ ਆ ਜੀ, ਦੇਖ ਸਕਦੇ ਆਪਾਂ। Baba ਮੁੰਡਾ ਔਖਾ ਹੋਈ ਜਾਂਦਾ, ਦੇਖੋ ਬਾਬੇ।
ਵੀਰ, ਇੱਕ ਫੋਨ ਤਾਂ ਕਰਾ ਦੇ ਯਾਰ। ਕਰਾ ਨਾ ਇੱਕ ਮਿੰਟ, ਇੱਧਰ ਤਾਂ ਗੱਲ ਤਾਂ ਸੁਣ ਲੈ।
ਥੱਕ ਗਿਆ ਯਾਰ ਮੈਂ ਤਾਂ Baba ਯਾਰ।
ਲਓ ਵੀ ਭਗਤੋ, ਸਾਨੂੰ ਦੱਸੋ ਕਿਦਾਂ ਦਾ ਲੱਗਿਆ Prank.
ਹਾਂ, ਕੁੱਲ ਮਿਲਾ ਕੇ ਥੱਕ ਗਿਆ Baba ਮੈਂ ਤਾਂ ਯਾਰ।
ਮਾਫੀ ਮੰਗਣਾ ਚਾਹੁੰਦੇ ਆ ਜੇ ਸਾਡੇ ਤੋਂ ਕੋਈ ਗਲਤੀ ਸ਼ਲਤੀ ਹੁੰਦੀ ਹੈ। ਬਾਕੀ ਕਾਲੀਆਂ ਮੁਰਗੀਆਂ ਦੇ ਕਾਲੇ ਅੰਡੇ ਹੋਣ, ਜਿਹੜੀ ਉਹ ਮੁਰਗੀ ਚੜਦੀ ਹੈ ਬਾਪੂ।
ਹਾਂ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਬਿਓ, ਠੀਕ ਹੈ? ਟਾਟਾ ਟਾਟਾ, ਬਾਏ ਬਾਏ।